ਅੱਜ ਗੜ੍ਹਦੀਵਾਲਾ ਵਿਖੇ ਐਸਐਚਓ ਸਤਪਾਲ ਸਿੰਘ ਬਾਜਵਾ ਵੱਲੋਂ ਜਿਹੜਾ ਸ਼ਹਿਰ ਦੇ ਵਿੱਚ ਘੁੰਮ ਕੇ ਲੋਕਾਂ ਨੂੰ, ਜੋ ਦੁਕਾਨਦਾਰ ਨੇ ਉਹਨਾਂ ਨੂੰ ਵੀ ਅਪੀਲ ਕੀਤੀ ਜਾ ਰਹੀ ਹੈ ਕਿ ਜੋ ਸਮਾਂ ਦਿੱਤਾ ਗਿਆ ਹੈ, ਉਸ ਦੇ ਮੁਤਾਬਕ 8 ਵਜੇ ਜਿਹੜੀਆਂ ਲਾਈਟਾਂ ਬੰਦ ਕਰ ਦਿੱਤੀਆਂ ਜਾਣਗੀਆਂ ਔਰ 10 ਮਿੰਟ ਤੋਂ ਬਾਅਦ, 8 ਵੱਜ ਕੇ 10 ਮਿੰਟ ਤੋਂ ਬਾਅਦ ਜਿਹੜੀਆਂ ਦੁਬਾਰਾ ਚਾਲੂ ਕੀਤੀਆਂ ਜਾ ਸਕਦੀਆਂ। ਦੁਕਾਨਾਂ ਖੁੱਲ੍ਹੀਆਂ ਰੱਖਣ ਦੀ ਅਪੀਲ ਕੀਤੀ ਗਈ ਹੈ ਔਰ ਕਿਹਾ ਗਿਆ ਹੈ ਕਿ ਜੋ ਵੀ ਇਹ ਦਿਸ਼ਾ ਨਿਰਦੇਸ਼ ਆਉਂਦੇ ਨੇ, ਉਹਨਾਂ ਨੂੰ ਪੂਰੇ ਤਰੀਕੇ ਦੇ ਨਾਲ ਨਿਭਾਇਆ ਜਾਵੇ ਔਰ ਆਪਣਾ ਸਹਿਯੋਗ ਦਿੱਤਾ ਜਾਵੇ। ਮੈਂ ਹਰਜਿੰਦਰ ਦੀਪਕ, ਕੈਮਰਾਮੈਨ ਜੋਤ ਗੜ੍ਹਦੀਵਾਲਾ ਦੇ ਨਾਲ Aapna Punjab 24। ਹਾਂਜੀ ਸਰ, ਜੋ ਅੱਜ ਦਾ ਆਪਣੇ ਬੰਦ ਕਰਨ ਲਈ ਕਿਹਾ ਗਿਆ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਹਾਂਜੀ, ਬਲੈਕ ਆਊਟ ਜੀ 8 ਵਜੇ ਤੋਂ ਲੈ ਕੇ 8:10 ਤੱਕ ਪੂਰੀ ਲਾਈਟ ਬੰਦ, ਟ੍ਰੈਫਿਕ ਵੀ ਰੁਕੂਗੀ, ਲਾਈਟਾਂ ਬੰਦ ਹੋਣਗੀਆਂ, ਕੋਈ ਜਨਰੇਟਰ, ਕੋਈ ਸੋਲਰ ਲਾਈਟ ਵਗੈਰਾ ਕੋਈ ਵੀ ਨਹੀਂ ਯੂਜ਼ ਕਰੂਗਾ।
ਕੀ ਕਹਿਣਾ?
ਪੂਰਾ ਬਲੈਕ ਆਊਟ ਹੋਊਗਾ। ਮੇਰੀ ਬੇਨਤੀ ਹੈ ਸਾਰਿਆਂ ਨੂੰ, ਸ਼ਹਿਰ ਵਾਸੀਆਂ ਨੂੰ, ਪਿੰਡਾਂ ਨੂੰ, ਸਾਰਿਆਂ ਨੂੰ ਅਨਾਉਂਸਮੈਂਟਾਂ ਕਰਵਾਈਆਂ ਗਈਆਂ ਤੇ ਸਹਿਯੋਗ ਕਰਨ ਤੇ ਕੋਈ ਵੀ ਲਾਈਟ ਵਗੈਰਾ ਨਾ ਜਗਾਏ, ਨਾ ਵਹੀਕਲ ਦੀ ਲਾਈਟ, ਨਾ ਕੋਈ ਨਿਕਲੇ। ਉਸ ਟਾਈਮ ਸਾਰੀਆਂ ਗੱਡੀਆਂ ਰੋਕਣ, ਪਾਰਕ ਕਰਨ ਤੇ ਵੱਧ ਤੋਂ ਵੱਧ ਸਹਿਯੋਗ ਕਰਨ।